ਅੱਜ ਤੁਹਾਡੇ ਲਈ ਮੱਝੂਕੇ ਲਾਈਨ ਦਾ ਇੱਕ ਤੋਹਫਾ ਲੈ ਕੇ ਆਇਆ ਘੋੜੇ ਦਾ ਨਾਮ ਜੀ ਸੁਲਤਾਨ ਸ਼ੈਨਸ਼ਾ ਘੋੜੇ ਦਾ ਪੁੱਤ ਤੇ ਆਜਾਦ ਦਾ ਪੋਤਾ ਬਹੁਤ ਹੀ ਮਜ਼ਬੂਤ ਤੇ ਚੰਗਾ ਬਾਡੀਦਾਰ ਘੋੜਾ ਜਿਵੇਂ ਆਪਣੀ ਪੰਜਾਬ ਬਰੀਡ ਜਾਣੀ ਜਾਂਦੀ ਇੱਕ ਮਜ਼ਬੂਤ ਸੁੰਭ ਕਰਕੇ ਛੋਟੀ ਗਾਮਚੀ ਕਰਕੇ ਚੌੜੀ ਛਾਤੀ ਤੇ ਲੰਮਾ ਮੂੰਹ ਸਾਰੇ ਕੈਰੈਕਟਰਾਈਸ ਦੇ ਵਿੱਚ ਕਿਉਂਕਿ ਇਹਦੇ ਦੋਵੇਂ ਪਾਸੇ ਮੱਝੂਕੇ ਬਲੱਡ ਲਾਈਨ ਲੱਗਦੀ ਹੈ ਜੇ ਦੀ ਮਾਂ ਦੀ ਗੱਲ ਕਰਾਂ ਇਦੀ ਮਾਂ ਵੀ ਬਾਈ ਹੋਰਾਂ ਕੋਲ ਹੋਮ ਬਰੀਡ ਆ ਤੇ ਉਸ ਘੋੜੀ ਨੇ 4 ਬੱਚੇ ਦਿੱਤੇ ਆ ਤੇ ਚਾਰੇ ਟੌਪ ਦੇ ਇੱਕ ਚੰਗੀ ਬਰੂਡ ਮੇਰ ਆ ਵੀਡੀਓ ਦੇ ਵਿੱਚ ਅੱਗੇ ਮੈਂ ਤੁਹਾਨੂੰ ਦਿਖਾਉਂਗਾ ਬਾਕੀ ਪਹਿਲਾਂ ਤੁਸੀਂ ਘੋੜਾ ਦੇਖ ਲਓ 67 ਇੰਚ ਕੱਦ ਦਾ ਸੁਲਤਾਨ ਦਾ ਤੇ ਜੋ ਫੀਸ ਬਾਈ ਨੇ ਅਨਾਉਂਸ ਕੀਤੀ ਆ ਅੱਜ ਤੱਕ ਮੈਨੂੰ ਨਹੀਂ ਲੱਗਦਾ ਵੀ ਕਿਸੇ ਘੋੜਾ ਪਾਲਕ ਨੇ ਇੰਨੀ ਜਾਇਜ਼ ਫੀਸ ਰੱਖੀ ਹੋਣੀ ਐਨੇ ਵੱਡੇ ਘੋੜੇ ਦੀ ਬਾਈ ਨੇ ਬਹੁਤ ਜਾਇਜ਼ ਫੀਸ ਰੱਖੀ ਆ ਤੇ ਜੰਪ ਵਾਲਾ ਬਾਈ ਕਹਿੰਦੇ ਕੋਈ ਮੈਟਰ ਨਹੀਂ ਤੁਹਾਡੀ ਘੋੜੀ ਸਹੀ ਹੋਣੀ ਚਾਹੀਦੀ ਆ ਤੁਹਾਡੀ ਘੋੜੀ ਨੂੰ ਗੱਭਣ ਕਰਾਉਣ ਤੱਕ ਦੀ ਸਾਡੀ ਗਰੰਟੀ ਆ। ਬਾਕੀ ਘੋੜਾ ਤੁਸੀਂ ਹਰ ਇੱਕ ਪੱਖ ਤੋਂ ਦੇਖ ਲਓ। ਜਿਵੇਂ ਮੱਜੂ ਦਾ ਬਲੱਡ ਲਾਈਨ ਹੈ ਜਿਹੜੀ ਉਹਦੇ ਵਿੱਚ ਨੀਲੇ ਰੰਗ ਨੂੰ ਬਹੁਤ ਜ਼ਿਆਦਾ ਪਸੰਦ ਕੀਤਾ ਜਾਂਦਾ। ਤੇ ਚੰਗਾ ਮਜ਼ਬੂਤ ਤੇ ਬਾਡੀਦਾਰ ਘੋੜਾ ਹੈ। ਬਾਈ ਤਨਵੀਰ ਹੁਣ 2 ਤੋਂ 3 ਮਹੀਨਿਆਂ ਦੀ ਛੁੱਟੀ ਲੈ ਕੇ ਪੰਜਾਬ ਆਇਆ ਸੀ ਕਿ ਮੰਡੀਆਂ ਮੇਲੇ ਘੁੰਮਾਂਗੇ ਤੇ ਇਹ ਘੋੜਾ ਜਗਰਾਵਾ ਮੇਲੇ ਤੇ ਵੀ ਗਿਆ ਤੇ ਵੀਰ ਕਹਿੰਦੇ ਬਹੁਤ ਚੰਗਾ ਰਿਸਪੌਂਸ ਮਿਲਿਆ। ਬਾਕੀ ਆਉਣ ਵਾਲੇ ਟਾਈਮ ਦੇ ਵਿੱਚ ਇਸ ਘੋੜੇ ਦੇ ਜਿਹੜੇ ਬੱਚੇ ਆ ਜਾਣੇ ਆ ਕਿਉਂਕਿ ਮਾਂ ਤੇ ਪਿਓ ਦੋਵੇਂ ਬਹੁਤ ਚੰਗੇ ਆ ਇੱਕ ਤੁਹਾਨੂੰ ਮੈਂ ਹੋਰ ਬਹੁਤ ਕਮਾਲ ਦੀ ਗੱਲ ਦੱਸਦਾ ਵੀਡੀਓ ਦੀ ਸਟਾਰਟਿੰਗ ਵਿੱਚ ਤੁਸੀਂ ਕਲਿੱਪ ਦੇਖਿਆ ਹੋਣਾ ਜਿਹਦੇ ਵਿੱਚ ਬਜ਼ੁਰਗ ਵੀ ਖੜਿਆ ਤੇ ਬਾਈ ਜੀ ਤੇ ਉਹਨਾਂ ਦੇ ਬੇਟੇ ਬਾਈ تنویر ਤਿੰਨੇ ਪੀੜੀਆਂ ਨੂੰ ਮੱਝੂ ਕੇ ਬ੍ਰੈਡਲਾਈਨ ਦਾ ਬਹੁਤ ਜ਼ਿਆਦਾ ਸ਼ੌਕਾ ਪੰਜਾਬ ਬਰੀਡ ਦੇ ਮুরিਦ ਨੇ ਤਿੰਨੇ ਪੀੜੀਆਂ ਨੇ ਕਈ ਵਾਰ ਦੇਖਦੇ ਆ ਵੀ ਅਕਸਰ ਨਵੇਂ ਮੁੰਡੇ ਜਿਹੜੇ ਕਈ ਵਾਰ ਉਹਨਾਂ ਦਾ ਟੇਸਟ ਚੇਂਜ ਹੋ ਜਾਂਦਾ ਸਮੇਂ ਦੇ ਹਿਸਾਬ ਨਾਲ ਪਰ ਨਹੀਂ ਉਹ ਕਹਿੰਦੇ ਵੀ ਸਾਡੀ ਜਿਹੜੀ ਪੰਜਾਬ ਨਸਲ ਆ ਪੰਜਾਬ ਬਰੀਡ ਵੀ ਉਹਦੇ ਉੱਪਰ ਅਸੀਂ ਬਰੀਡਿੰਗ ਦੇ ਉੱਪਰ ਕੰਮ ਕਰਨਾ ਆਜੋ ਫਿਰ ਮੈਂ ਬਾਈ ਹਰਾਨਾ ਤੁਹਾਡੀ ਗੱਲਬਾਤ ਕਰਾਉਣਾ ਤੇ ਬਹੁਤ ਚੰਗੀਆਂ ਗੱਲਾਂ ਇੰਟਰਵਿਊ ਦੇ ਵਿੱਚ ਵੀਰ ਹਰਾਨ ਨੇ ਕੀਤੀਆਂ ਨੇ ਤੇ ਫੀਸ ਮੈਂ ਫਿਰ ਕਹਿੰਨਾ ਬਹੁਤ ਜਾਇਜ਼ ਰੱਖੀ ਆ ਤੇ ਇੱਕ ਏਸੇ ਘੋੜੇ ਦਾ ਜਿਹੜਾ ਛੋਟਾ ਭਰਾ ਉਹ ਫੋਰ ਸੇਲ ਆ ਆ ਸਾਹਮਣੇ ਸੀ ਵੀਡੀਓ 'ਚ ਦੇਖ ਰਹੇ ਹਾਂ ਇਹਦੇ ਬਾਰੇ ਵੀ ਗੱਲਬਾਤ ਕਰਾਂਗੇ ਇਹਦੇ ਬਾਰੇ ਪੂਰੀ ਡਿਟੇਲ ਆ ਜਿਹੜੀ ਉਹ ਤੁਹਾਨੂੰ ਆਪਾਂ ਲੈ ਕੇ ਦੇਵਾਂਗੇ ਵੀਡੀਓ ਨਾਲ ਬਣੇ ਰਹੋ ਤੇ ਕਮੈਂਟਾਂ ਜਰੂਰ ਦੱਸਿਓ ਤੁਹਾਨੂੰ ਘੋੜਾ ਜਿਹੜਾ ਸੁਲਤਾਨ ਕਿਵੇਂ ਲੱਗਿਆ ਅੱਜ ਤੁਹਾਨੂੰ ਪਿਓਰ ਮੱਝੂ ਕੇ ਲਾਈਨ ਦਾ ਮੈਂ ਘ ਬਹੁਤ ਸੋਹਣਾ ਕਿਉਂਕਿ ਮੱਝੂਕੇ ਲਾਈਨ ਹੈ ਜਿਹੜੀ ਉਹ ਨੀਲੇ ਰੰਗ ਦੇ ਨਾਲ ਪਛਾਣੀ ਜਾਂਦੀ ਹੈ ਤੇ ਇਸ ਦਾ ਬਲੱਡ ਹੈ ਜਿਹੜਾ ਮਾਂ ਤੇ ਪਿਓ ਵਾਲੇ ਪਾਸਿਓ ਉਹ ਮੱਝੂਕੇ ਨਾਲ ਮੈਚ ਕਰਦਾ ਤੇ ਬਹੁਤ ਸਟਰੋਂਗ ਘੋੜਾ ਦਿਖਾਉਣਾ ਤੇ ਮੈਂ ਪਹੁੰਚਿਆ ਹਾਂ ਅੱਜ ਸੇਖੋਂ ਸਟੱਡ ਫਾਰਮ ਪਿੰਡ ਮੂਮ ਜ਼ਿਲ੍ਹਾ ਬਰਨਾਲਾ ਮੇਰੇ ਨਾਲ ਬਾਈ ਤਨਵੀਰ ਸਿੰਘ ਸੇਖੋਂ ਤੇ ਉਹਨਾਂ ਦੇ ਫਾਦਰ ਸਾਹਿਬ ਨੇ ਜੀ ਅੱਜ ਤੁਹਾਨੂੰ ਜਿੰਨੇ ਵੀ ਜਾਨਵਰ ਮੈਂ ਦਿਖਾਉਣੇ ਸਾਰੇ ਮੱਝੂਕੇ ਲਾਈਨ ਦੇ ਆ ਜੀ ਤੇ ਘੋੜਾ ਇਹ ਜਿਹੜੇ ਸੱਜਣ ਕਹਿੰਦੇ ਵੀ ਮੱਝੂਕੇ ਲਾਈਨ ਦੇ ਵਿੱਚ ਅਸੀਂ ਨੇ ਬਰੀਡ ਕਰਾਉਣਾ ਉਹਨਾਂ ਵਾਸਤੇ ਬਹੁਤ ਜ਼ਿਆਦਾ ਬੈਸਟ ਆਪਸ਼ਨ ਆ ਇਸ ਵੀਡੀਓ ਨੂੰ ਪ੍ਰੋਪਰ ਤਰੀਕੇ ਨਾਲ ਤੁਸੀਂ ਮਿੱਤਰੋ ਸਾਰਿਆਂ ਨੂੰ ਦੇਖ ਲਿਓ ਬਾਈ ਜੀ ਬਹੁਤ ਬਹੁਤ ਸਵਾਗਤ ਹੈ ਸਾਰੇ ਵੀਰਾਂ ਦਾ ਜੀ ਧੰਨਵਾਦ ਉਹ ਠੀਕ ਠਾਕ ਹਾਂ ਤਨਵੀਰ ਜੀ ਹਾਂ ਜੀ ਹਾਂ ਜੀ ਬਾਈ ਪਹਿਲੇ ਤਾਂ ਤੁਸੀਂ ਟਾਈਮ ਕੱਢਣ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਤੇ ਬਾਕੀ ਆਪਣੇ ਸਰੋਤੇ ਦੇਖਣ ਦਾ ਤਾਂ ਉਹਨਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਤੇ ਬਾਈ ਕੈਨੇਡਾ ਰਹਿੰਦਾ ਤੇ ਬਾਈ ਕਹਿੰਦੇ ਵੀ ਜਦੋਂ ਵੀ ਹੁਣ ਫੁਰਸਤ ਮਿਲੀ ਆ ਮੈਨੂੰ ਲੱਗਦਾ ਵੀ ਵਰਕ ਪਰਮਿਟ ਮਿਲਿਆ ਸੀ ਤੁਹਾਨੂੰ ਹਾਂਜੀ ਵੀਰੇ ਮੈਂ ਵਰਕ ਪਰਮਿਟ ਲੈਣਸ ਆ ਰਹੀ ਐ ਇਧਰ ਨੂੰ ਆ ਗਿਆ ਇੱਕ ਜਗਰਾਉ ਮੰਡੀ ਸੀਗੀ ਅੱਛਾ ਜੀ ਤੇ 3 ਸਾਲਾਂ ਬਾਅਦ ਮੇਰਾ ਗੇੜਾ ਵੱਜਿਆ ਜੀ ਮੈਂ ਵੀ ਚਲੋ 2 ਮਹੀਨੇ ਟਾਈਮ ਕੱਢ ਲੀਏ ਜਾਨਵਰਾਂ ਨਾਲ ਵੀ ਜਦੋਂ ਵੀ ਮੌਕਾ ਮਿਲੇ ਆਪਾਂ ਕਹਿ ਸਕਦੇ ਹਾਂ ਜਿਹਦੇ ਬਾਅਦ ਬਿਲਕੁਲ ਕਹਿ ਸਕਦੇ ਬਿਲਕੁਲ ਜੀ ਬਿਲਕੁਲ ਠੀਕ ਹੈ ਠੀਕ ਹੈ ਜੀ ਦੇ ਨਾਲ ਬਾਈ ਦੇ ਫਾਦਰ ਸਾਹਿਬ ਨੇ ਤੇ ਜਿਵੇਂ ਤੁਸੀਂ ਪਹਿਲਾਂ ਵੀ ਦੱਸਿਆ ਮੈਨੂੰ ਵੀ ਸ਼ੌਂਕ ਬੜਾ ਮੁੰਡੇ ਨੂੰ ਜੀ ਵੀ ਉੱਥੋਂ ਵੀ ਕਹੀ ਜਾਂਦਾ ਵੀ ਡੈਡੀ ਵੀ ਜਾਨਵਰਾਂ ਦਾ ਧਿਆਨ ਰੱਖ ਵੀ ਵੇਚਣ ਵਟਣ ਦਾ ਚੱਕਰ ਨਹੀਂ ਆਪਾਂ ਨੂੰ ਬਿਲਕੁਲ ਸਹੀ ਗੱਲ ਹੈ ਜੀ ਇਹਦਾ ਕੇਅਰ ਰੱਖਣੀ ਆ ਕੋੜਿਆਂ ਦੀ ਜੀ ਇਹਨੂੰ ਸਾਰਾ ਪਤਾ ਜੀ ਪੇਜ ਪੂਜਾ ਉਹਦੇ ਚਲਾ ਰਹੇ ਨੇ ਜਿਹੜਾ ਜਾਨਵਰ ਜਿਹੜਾ ਮਰਜੀ ਇੱਥੇ ਮਰਜੀ ਉਹਨੂੰ ਪੁੱਛ ਲੋ ਕਿੱਥੇ ਖੜਾਗਾ ਜੀ ਉਹ ਇਹਨੂੰ ਦੱਸਦਾ ਫਾਨੇ-ਥਾਵੇਂ ਆਹ ਕੂੜਾ ਖੜਾ ਫਾਨੇ ਆਹ ਕੂੜਾ ਖੜਾ ਠੀਕ ਹੈ ਜੀ ਇਹਨਾਂ ਡੇਲੀ ਵੀਡੀਓ ਕਾਲ ਕਰਕੇ ਉਹਨੂੰ ਜਾਨਵਰ ਦਿਖਾਉਨੇ ਆ ਸਾਰੇ ਜਾਨਵਰਾਂ ਡੇਲੀ ਬਾਹਰਲੇ ਕਈ ਸੱਜਣ ਮਿੱਤਰ ਮੈਨੂੰ ਹੀ ਫੋਨ ਕਰ ਲੈਂਦੇ ਮੈਨੂੰ ਅਕਸਰ ਕਹਿੰਦਾ ਮੈਂ 10 ਤੋਂ 12 ਮਿੰਟ ਦੀ ਜਾਂ 15 ਮਿੰਟ ਦੀ ਵੀਡੀਓ ਪਾਉਣਾ ਕਹਿੰਦੇ ਬਾਈ ਯਾਰ ਲੰਮੀ ਪਾਇਆ ਕਰ ਵੀਡੀਓ ਅਸੀਂ ਥੋੜੀ ਗੱਲ ਬਸ ਵੱਧ ਸੁਣ ਲਾਂ ਨੇ ਉਹਨਾਂ ਤਾਂ ਗਹ ਰਹਿੰਦੀ ਹੈ ਜੀ ਪੰਜਾਬ ਦੀ ਠੀਕ ਹੈ ਜੀ ਬਿਲਕੁਲ ਤਨਵੀਰ ਭਾਈ ਜੇ ਆਪਾਂ ਗੱਲ ਕਰੀਏ ਆਪਣੇ ਘੋੜੇ ਦੀ ਜੀ ਦਾ ਨੀਲਾ ਘੋੜਾ ਆਪਣਾ ਮੱਝੂ ਕੇ ਲੈੰਦਾ ਜੀ ਇਹਦੀ ਕੀ ਡਿਟੇਲ ਹੈ ਜੀ ਘੋੜੇ ਦੀ ਇਹਦਾ ਨਾਮ ਆਪਾਂ ਰੱਖਿਆ ਜੀ ਸੁਲਤਾਨ ਠੀਕ ਹੈ ਬਾਈ ਇਹਦਾ ਸਾਇਰ ਆ ਗਿਆ ਜੀ ਆਪਣਾ ਸ਼ੈਨਸ਼ਾ ਘੋੜਾ ਜੀ ਜਲਾਲਦੀਵਾਲ ਵਾਲਾ ਜੀ ਤੇ ਇਹਦਾ ਗ੍ਰੈਂਡ ਫਾਦਰ ਆ ਗਿਆ ਜੀ ਆਪਣਾ ਆਜ਼ਾਦ ਘੋੜਾ ਜਿਹੜਾ ਲੱਖੇ ਜੋਲ ਕੋਲੇ ਸੀਗਾ ਜੀ ਉਹ ਪੂਰਾ ਹੋ ਗਿਆ ਘੋੜਾ ਪਿੱਛੇ ਜੀ ਹਾਂਜੀ ਹਾਂਜੀ ਬਾਈ ਤੇ ਡੈਮ ਸਾਈਡ ਤੋਂ ਇਹਦੀ ਗੱਲ ਕਰੀਏ ਜੀ ਇਹਦੀ ਮਾਂ ਆ ਗਈ ਜੀ ਦਾਰਾਪੁਰ ਵਾਲੇ ਖਲੀ ਦੀ ਹਾਂਜੀ ਤੇ ਦਾਰਾਪੁਰ ਵਾਲੀ ਇਹਦੀ ਮਾਂ ਆ ਗਈ ਜੀ ਗਾਂਹ ਪੋਤੀ ਆ ਗਈ ਆਪਣੀ ਮੱਝੂ ਕਲੇ ਨੀਲੇ ਘੋੜੇ ਦੀ ਜੀ ਠੀਕ ਹੈ ਜੀ ਤੇ ਹਾਈਟੇ ਕਰ ਗਿਆ ਜੀ 67 ਆ ਠੀਕ ਹੈ ਬਾਈ ਤੇ ਆਪਾਂ ਛੱਡਣ ਲੱਗੇ ਜੀ ਘੋੜਾ ਹੁਣ ਇਹ ਹੋ ਗਿਆ ਜੀ ਆਪਣੇ 4 ਸਾਲੇਜ ਹੋ ਗਈ ਜੀ ਇਹਦੀ ਹੁਣ ਅੱਛਾ ਬਾਈ ਹਾਂਜੀ ਤੇ ਇਹਦੀ ਹੁਣ ਇਹ ਆਪਣਾ ਹੋਮ ਬਰੀਡ ਆ ਹਨਾ ਜੀ ਮਾਂ ਵੀ ਇਹਦੀ ਬਿਲਕੁਲ ਬਿਲਕੁਲ ਇਹਦੀ ਮਾਂ ਵੀ ਆਪਣੀ ਹੋਮ ਬਰੀਡ ਆ ਜੀ ਤੇ ਇਹ ਵੀ ਖੁਦ ਵੀ ਹੋਮ ਬਰੀਡ ਆ ਜੀ ਆਪਣਾ ਅੱਛਾ ਬਾਈ ਹਾਂਜੀ ਮਤਲਬ ਜ਼ਿਆਦਾਤਰ ਬਾਈ ਤੁਸੀਂ ਮੱਝੂ ਕੇ ਲਾਈਨ ਦੇ ਮੈਂ ਦੇਖੇ ਨੇ ਜਾਨਵਰ ਤੁਹਾਡੇ ਕੋਲ ਜਿੰਨੇ ਵੀ ਬਰੀਡਿੰਗ ਤੁਸੀਂ ਮੱਝੂ ਕੇ ਲੈਂਦੀ ਕਰਾ ਰਹੇ ਹੋ ਤੇ ਫਿਰ ਕਿਵੇਂ ਵੀ ਇਹ ਆਨੰਦਜਾ ਦੇ ਮੱਝੂ ਕੇ ਲਾਈਨ ਚ ਜਾਂ ਜਿਵੇਂ ਪੰਜਾਬ ਬਰੀਡ ਕਰਕੇ ਜਾਂ ਕਿਵੇਂ ਕੀ ਸੋਚ ਆ ਤੁਹਾਡੀ ਘੋੜਿਆਂ ਬਾਰੇ ਇੱਕ ਤਾਂ ਬਈ ਪਹਿਲਾਂ ਤੁਸੀਂ ਆਪਾਂ ਮੱਝੂ ਕੇ ਲੈਣ ਦੇ ਘੋੜੇ ਰੱਖੇ ਆ ਬਜ਼ੁਰਗਾਂ ਨੇ ਰੱਖਿਆ ਜੀ ਫਿਰ ਹੁਣ ਆਪਾਂ ਰੱਖਣ ਲੱਗੇ ਜੀ ਇੱਕ ਤਾਂ ਜੀ ਇਹਨਾਂ ਦੀ ਮਜ਼ਬੂਤੀ ਦੇਖੀ ਆ ਜੀ ਆਪਾਂ ਮਜ਼ਬੂਤੀ ਤੁਸੀਂ ਕੋਧੀ ਦੇਖੀ ਆ ਘੋੜੇ ਚ ਜਾਂ ਇਹਨਾਂ ਦੇ ਪਿਓ ਦੀ ਮਜ਼ਬੂਤੀ ਬਹੁਤ ਸੀ ਇਹਦੇ ਦਾਦੇ ਦੀ ਮਜ਼ਬੂਤੀ ਤਾਂ ਹੱਦੋਂ ਵੱਧ ਹੀ ਸੀਗੀ ਜੀ ਜਿਹਦੀ ਮਾਂ ਵਾਲੇ ਪਾਸੇ ਉਹ ਦੇਖੀ ਆ ਤਾਂ ਖਲੀ ਦੀ ਮਜ਼ਬੂਤੀ ਬਹੁਤ ਜ਼ਿਆਦਾ ਸੀ ਤੇ ਹੁਣ ਬਾਕੀ ਇਹ ਸਨਕ ਪਣਾਉਣ ਲੱਗ ਗਿਆ ਜੀ ਇਹ ਲੈਣ ਚ ਅੱਗੇ-ਅੱਗੇ ਘੋੜੀਆਂ ਮੀਟ ਹੁੰਦੀਆਂ ਜਾਂ ਤਾਂ ਕਰਕੇ ਮੱਝੂ ਕੇ ਇੱਕ ਰੰਗ ਸੋਹਣਾ ਲੱਗਦਾ ਜੀ ਨੀਲਾ ਘਰੇ ਖੜਾ ਹਰ ਇੱਕ ਜਾਨਵਰ ਦਾ ਨੀਲਾ ਰੰਗ ਨਹੀਂ ਆਉਂਦਾ ਜਿਹੜੀ ਹੁਣ ਇਹਦੀ ਸਟੇਜ ਆ ਨਾ ਡੈਪਲ ਗਰੇਜ ਵੀਡੀਓਗ੍ਰਾਫੀ ਫੋਟੋਗ੍ਰਾਫੀ ਕਰਨ ਦਾ ਨਜ਼ਾਰਾ ਆ ਜਾਂਦਾ ਬਹੁਤ ਸੋਹਣੀ ਬਹੁਤ ਸੋਹਣੀ ਏਜ ਤੇ ਆਇਆ ਜੀ ਹੁਣ ਹਾਂ ਜੀ ਬਿਲਕੁਲ ਬਈ ਤੇ ਇਹ ਸਟੱਡ ਸਰਵਿਸ ਇਹਦੀ ਓਪਨ ਕਰਤੀ ਫੀਸ ਕਿੰਨੀ ਰੱਖੀਆ ਵੀਰੇ ਘੋੜੇ ਦੀ ਫੀਸ ਬਈ ਆਪਾਂ ਐਵੇਂ ਲੋਕਾਂ ਵਾਂਗੂ ਵੀ ਲੱਖ ਲੱਖ ਰੁਪਈਆ ਉਹ ਚੀਜ਼ ਨਹੀਂ ਆਪਾਂ ਕਰਦੇ ਆਪਾਂ ਨੂੰ ਐ ਆ ਵੀ ਇੱਕ ਤਾਂ ਆਪਣੀ ਪੰਜਾਬ ਨਸਲ ਬਚੀ ਰਹੇ ਬਾਕੀ ਲੋਕ ਆ ਏਰੀਆ ਜੀ ਆਪਣਾ ਜਿਆਦਾ ਮੱਝੂ ਕੇ ਲੈਣ ਦਾ ਪ੍ਰੇਫਰ ਕਰਦਾ ਜੀ ਤਾਂ ਕਰਕੇ ਜੀ ਆਪਾਂ ਬਹੁਤ ਜਾਇਜ਼ ਫੀਸ ਰੱਖੀ ਆ ਫੀਸ ਰੱਖੀ ਆ ਜੀ ਆਪਣਾ 15000 ਜੀ ਇਹਦੀ ਠੀਕ ਹੈ ਬਈ ਤੇ ਬਾਕੀ ਜਿੰਨਾ ਚਿਰ ਘੋੜੀ ਚ ਕੋਈ ਨੁਕਸਾਨ ਨਾ ਹੋਵੇ ਜੀ ਜਿੰਨਾ ਚਿਰ ਬੱਚਾ ਨਹੀਂ ਆਉਂਦਾ ਆਪਾਂ ਘੋੜਾ ਛੱਡਾਂਗੇ ਜੀ ਇੱਕ ਫੀਸ ਚ ਤੇ ਵੀ ਇਹ ਗੱਲ ਨੋਟ ਕਰ ਲਿਓ ਬੜੇ ਸੱਜਣ ਕਹਿੰਦੇ ਵੀ ਮੱਝੂ ਕੇ ਲਾਈਨ ਨੂੰ ਬਚਾਓ ਪੰਜਾਬ ਬਰੀਡ ਨੂੰ ਬਚਾਓ ਫੀਸ ਤੁਸੀਂ ਆਪ ਹਿਸਾਬ ਨਾਲ ਲਓ ਵੀ 67 ਇੰਚ ਦਾ ਘੋੜਾ ਤੁਸੀਂ ਆ ਕੇ ਦੇਖੋਗੇ ਨਾ ਘੋੜਾ ਤੁਹਾਨੂੰ ਦੱਸੂਗਾ ਹੀ ਮੈਂ ਚੀਜ਼ ਕੀ ਆ ਸੁੰਬਾ ਦਾ ਬਹੁਤ ਮਜ਼ਬੂਤ ਆ ਤੇ ਬਾਡੀ ਬੰਤਰ ਦਾ ਬਹੁਤ ਚੰਗਾ ਛਾਤੀ ਛੁੱਤੀ ਦਾ ਤੇ ਫੀਸ ਤੁਸੀਂ ਆਪ ਹਿਸਾਬ ਨਾਲ ਲਓ ਵੀ ਸਿਰਫ ਬਾਈ ਨੇ 15000 ਤੇ ਜੰਪ ਦਾ ਬਾਈ ਕਹਿੰਦੇ ਕੋਈ ਇਸ਼ੂ ਨਹੀਂ ਹੈਗਾ ਤੁਹਾਡੀ ਘੋੜੀ ਸਹੀ ਹੋਣੀ ਚਾਹੀਦੀ ਅੰਦਰ ਦੀ ਸਾਫ਼ ਹੋਣੀ ਚਾਹੀਦੀ ਆ ਇਤੋਂ ਵੱਧ ਕੇ ਮੈਨੂੰ ਤਾਂ ਨਹੀਂ ਲੱਗਦਾ ਵੀ ਕੋਈ ਘੋੜੇ ਵਾਲਾ ਤੁਹਾਡੇ ਵਾਸਤੇ ਕੋਈ ਫੈਸਿਲਿਟੀ ਦੇ ਸਕਦਾ ਨਹੀਂ ਇਹ ਬਾਈ ਤੁਹਾਡੀ تنویر بھائی ਬਹੁਤ ਚੰਗੀ ਸੋਚ ਵੀ ਹੈ ਤੁਸੀਂ ਆਪਣੀ ਮਿੱਟੀ ਨਾਲ ਵੀ ਜੁੜੇ ਹੋ ਜਿਵੇਂ ਤੁਸੀਂ ਦੱਸਿਆ ਬਾਈ 2 ਮਹੀਨਿਆਂ ਦਾ ਟਾਈਮ ਮਿਲਿਆ ਫਿਰ ਵੀ ਤੁਸੀਂ ਨੇ ਜਗਰਾਉ ਮੰਡੀ ਵਾਸਤੇ ਵੀ ਆਏ ਤੁਸੀਂ ਮੈਂ ਘੋੜਿਆਂ 'ਚ ਜਾ ਕੇ ਆਉਣਾ ਬਿਲਕੁਲ ਹਾਂਜੀ ਫਿਰ ਇਸ ਜਗਰਾਉ ਮੰਡੀ ਘੋੜਾ ਲੈ ਕੇ ਗਏ ਜੀ ਇੱਕ ਦਿਨ ਚਲੋ ਬਹੁਤ ਲੋਕਾਂ ਦਾ ਵਧੀਆ ਰਿਸਪੌਂਸ ਮਿਲਿਆ ਜੀ ਉੱਥੋਂ ਪਹਿਲੀ ਮੰਡੀ ਲਾਈ ਸੀ ਆਪਾਂ ਇਹਦੇ ਨਾਲ ਵੱਡਾ ਘੋੜਾ ਬਣਿਆ ਜਦੋਂ ਦਾ ਅੱਛਾ ਬਾਈ ਚਲੋ ਵਧੀਆ ਘੋੜੀਆਂ ਹੁਣ ਆਪਣੇ ਗੱਭਣ ਹੈਗੀਆਂ ਜੀ ਇਹ ਤਾਂ ਘੋੜੀਆਂ ਰਿਜ਼ਲਟ ਆ ਜਾਣਗੇ ਅੱਗੇ ਆਪਣੇ 7ਵੇਂ 8ਵੇਂ ਮਹੀਨੇ ਚ ਰਿਜ਼ਲਟ ਆਉਣ ਲੱ ਠੀਕ ਹੈ ਭਾਈ ਹਾਂਜੀ ਇੱਕ ਏਸੀ ਦਾ ਭਰਾ ਆਪਾਂ ਦੇਖਿਆ ਵੀਰੇ ਉਹ ਇਦੋਂ ਛੋਟਾ ਜੀ ਉਹ ਉਹ ਛੋਟਾ ਹਾਂਜੀ ਉਹ ਮਾਲੇ ਪਾਸਿਓਂ ਤਾਂ ਸੇਮ ਮਾ ਜੀ ਇਹਦੀ ਉਹ ਵੀ ਹੋਮ ਬਰੀਡ ਆ ਜੀ ਆਪਣਾ ਜੇ ਉਹਦੇ ਪਿਓ ਵਾਲੇ ਪਾਸਿਓਂ ਗੱਲ ਕਰੀਏ ਜੀ ਉਹਦਾ ਪਿਓ ਆ ਗਿਆ ਜੀ ਆਪਣਾ ਪ੍ਰਿੰਸ ਕੋੜਾ ਹੋਇਆ ਜੀ ਮੱਜੂ ਕੇ ਪੰਡਤਾਂ ਕੋਲੇ ਜੀ ਹਾਂਜੀ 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 ਤੇ ਉਹਦਾ ਦਾਦਾ ਆ ਗਿਆ ਜੀ ਆਪਣਾ ਬੁਲੰਦ ਕੋੜਾ ਜੀ ਜਿਹੜਾ ਆਪਣੇ ਸਰਪੰਚ ਹਾਂਜੀ ਪੜੈਣ ਕੋਲ ਪੜੈਣ ਸੀਗਾ ਜੀ ਹਾਂਜੀ ਉਹ ਆ ਗਿਆ ਡੈਮੋ ਦੀ ਸੇਮ ਹੀ ਆ ਜੀ ਆਪਣੀ ਖਲੀ ਵਾਲੀ ਹਾਂਜੀ ਉਹ ਕਿੰਨੀ ਉਮਰ ਦਾ ਹੋ ਗਿਆ ਬੱਚਾ ਭਾਈ ਉਹ ਬਾਈ ਜੀ 3 ਸਾਲ ਦਾ ਹੋ ਗਿਆ ਜੀ ਅੱਛਾ ਜੀ ਉਹ ਜੇ ਆਪਣਾ ਵਿਚਾਰ ਬਣਿਆ ਤਾਂ ਆਪਾਂ ਸੇਲ ਆਊਟ ਵੀ ਕਰ ਸਕਦੇ ਆ ਵੀ ਚਲੋ ਵਧੀਆ ਮੁੱਲ ਮਿਲਿਆ ਜੇ ਆਪਾਂ ਨੂੰ ਜੀ ਠੀਕ ਹੈ ਨਾ ਹਾਈਟ ਦੋ ਘੋੜੇ ਹੋਗੇ ਤੁਹਾਡੇ ਕੋਲੇ ਹਾਂਜੀ ਹਾਂਜੀ ਬਾਕੀ ਹਾਈਟ ਉਹ 63 ਕਰੀ ਖੜਾ ਜੀ ਐਟ ਅ ਟਾਈਮ ਤੇ ਠੀਕ ਹੈ ਬਾਈ ਵੀ ਹੋਰ ਵੀ ਕਰੂਗਾ ਹਾਈਟ ਜੀ ਹਜੇ 3 ਸਾਲ ਦਾ ਬੱਚਾ ਹੈਗਾ ਰੰਗ ਬਹੁਤ ਸੋਹਣਾ ਬਾਕੀ ਬੱਚੇ ਦਾ ਹਾਂਜੀ ਬਿਲਕੁਲ ਬਾਈ ਤਿੰਨੀ ਮੱਝੂ ਕੜ ਜਮ ਕਹਿੰਦਾ ਵੀ ਲੇਟ ਤੱਕ ਵੱਧਿਆ ਉਹ ਸ਼ਕੀਨ ਸ਼ਕੂਨ ਵੀ ਬੜਾ ਕੰਨਾਂ ਦਾ ਬਾਈ ਹਾਂਜੀ ਉਹ ਕੰਨਾਂ ਦਾ ਸੋਹਣਾ ਬਾਕੀ ਸੁੰਭ ਸੁੰਭ ਬਹੁਤ ਸੋਹਣਾ ਜੀ ਉਹਦਾ ਅੱਛਾ ਜੀ ਬਾਕੀ ਹਾਈਟ ਕਰੂਗਾ ਜੀ ਹੋਰ ਉਹ ਵੀ ਸੁਨੱਖਾ ਜੀ ਬੇਸ਼ੇਰਾ ਠੀਕ ਹੈ ਉਹ ਉਹਦਾ ਕੀ ਨਾਮ ਰੱਖਿਆ ਬਾਈ ਆਪਾਂ ਉਹਦਾ ਨਾਮ ਆਪਾਂ ਰੱਖਿਆ ਜੀ ਫੋਰਡ ਫੋਰਡ ਉਹ ਸ਼ੁਰੂ ਤੋਂ ਜੰਮਿਆ ਜਦੋਂ ਉਦੋਂ ਨੀਲਾ ਹੀ ਸੀਗਾ ਤੇ ਅਸੀਂ ਉਹੀ ਗੱਲਾਂ ਗੱਲਾਂ ਚ ਨਾਮ ਉਹਦਾ ਫੋਰਡ ਰੱਖਤਾ ਜੀ ਠੀਕ ਹੈ ਹਾਂਜੀ ਬਾਕੀ ਐਟੀਟਿਊਡ ਬਹੁਤ ਆ ਜੀ ਘੋੜੇ ਚ ਉਹਦਾ ਐਗਰੈਸਿਵ ਬਹੁਤ ਆ ਹਾਂਜੀ ਇਹ ਦੂਜਾ ਜੇ ਸਿਆਣਾ ਇਰਵੀ ਜਿਵੇਂ ਤੁਸੀਂ ਖੜਾਉਂਦੇ ਸੀ ਫੋਟੋ ਫੁੱਟੋ ਵਿੱਚ ਕਰਾ ਲਾਂਦਾ ਸੀ ਉਹ ਨਹੀਂ ਟਿੱਕੇ ਖੜਾ ਇੱਕ ਮਿੰਟ ਵੀ ਹਾਂ ਜੀ ਉਹ ਬਹੁਤ ਅਗਰੈਸ਼ਨ ਵਾਲਾ ਜੀ ਉਹ ਸ਼ਰਾਰਤੀ ਆ ਉਹ ਇਦੋਂ ਇੱਕ ਸਾਲ ਛੋਟਾ ਵੀ ਹਾਂ ਜੀ ਉਹ ਸਲੇਚ ਹੀ ਆਇਆ ਵਾ ਜੀ ਅਖਲੇ ਸਾਲ ਦਾ ਹਾਂ ਜੀ ਠੀਕ ਠੀਕ ਜਿਹਦੀ ਆਪਾਂ ਮਾਂ ਦੀ ਗੱਲ ਕਰੀ ਤੁਸੀਂ ਦੱਸਿਆ ਵੀ ਇਹਦੀ ਮਾਂ ਵੀ ਹੋਮ ਬਰੀਡ ਆ ਬਈ ਖਲੀਦਾਰਾਪੁਰ ਦੀ ਹਾਂ ਹਾਂ ਜੀ ਹੁਣ ਉਹਦੇ ਮਾਂ ਅਗਰ ਇੱਕ ਬੱਚੀ ਆ ਬੜੀ ਸੋਹਣੀ ਬਈ ਹਾਂ ਜੀ ਉਹ ਬੱਚੀ ਆਈ ਆ ਜੀ ਆਪਣੀ ਹੋ ਗਈ ਉਹ 20 ਮਹੀਨਿਆਂ ਦੀ ਬੱਚੀ ਜੀ ਅੱਛਾ ਜੀ ਉਹ ਆ ਜੀ ਬਿੱਟੂ ਪਮਾਲ ਵਾਲੇ ਕੋਲੇ ਕੋੜਾ ਜੀ ਆਪਣਾ ਗੁਰਫਤੇ ਕੋੜਾ ਜੀ ਤੇ ਉਹਦਾ ਦਾਦਾ ਠੀਕ ਹੈ ਤਿੰਨ ਇੱਕ ਨੂੰ ਇੱਕ ਬਹੁਤ ਸੋਹਣੀ ਆ ਬੱਚੀ ਦੀ ਜੀ ਵੀ ਆਉਣ ਵਾਲੇ ਟਾਈਮ 'ਚ ਬਰੂਡ ਮੇਅਰ ਬਣੂਗੀ ਜੀ ਬੋਤਲ ਉਹ ਵੀ ਕਰੰਗੀ ਨੀਲੀ ਆ ਬਿਲਕੁਲ ਬਾਈ ਹਾਂਜੀ ਹਾਂਜੀ ਉਹਨੇ ਨੀਲਾ ਰੰਗ ਕਰ ਜਾਣਾ ਜੀ ਠੀਕ ਹੈ ਸੋ ਐਟ ਅ ਟਾਈਮ ਤਾਂ ਥੋੜਾ ਜਿਹਾ ਬਲੈਕ ਸ਼ਾਈਨ ਦਿੰਦੀ ਆ ਉਹ ਬਟ ਹੌਲੀ ਹੌਲੀ ਬਰੀਕੀਆਂ ਆਈ ਜਾਂਦੀਆਂ ਜੀ ਉਹਦੀ ਹਾਈਟ ਕਿੰਨੀ ਉਹਦੀ ਬੱਚੀ ਦੀ ਬਾਈ ਹਾਈਟ ਬਾਈ ਅਰਾਊਂਡ 63 ਹੋਗੀ ਜੀ ਉਹ ਅੱਛਾ 3 ਰੇਡ ਦੇ ਨੇ ਹਾਂ ਜੀ ਹਾਂ ਜੀ ਉਹ ਸ਼ਕੀਨ ਬਹੁਤ ਆਈ ਆ ਫੇਸਪੂਰ ਜਿਵੇਂ ਫਤਿਹ ਵਾਲੀ ਲਾਈਨ ਕਹਿੰਦੇ ਨੇ ਸ਼ਕੀਨ ਮੰਨੀ ਜਾਂਦੀ ਆ ਬਾਈ ਬਿਲਕੁਲ ਆਪਦੇ ਦਾਦੇ ਤੇ ਗਈ ਆ ਜੀ ਬਿਲਕੁਲ ਮੈਂ ਕਹਿ ਸਕਦਾ ਜੀ ਇਹ ਚੀਜ਼ ਨੱਕ ਨੁੱਕ ਬਹੁਤ ਸੋਹਣੀ ਆਈ ਆ ਹਾਂ ਜੀ ਉਹਦੀ ਠੀਕ ਆ ਬਾਈ ਤੇ ਇਹ ਇਹ ਦੇ ਮਤਲਬ ਬਰੀਡਿੰਗ ਵਾਸਤੇ ਕੇ ਤਿਆਰ ਕਰ ਰਹੇ ਹਾਂ ਹਾਂ ਜੀ ਇਹ ਘਰੇ ਆਪਣੀ ਹੋਮ ਬਰੀਡ ਆ ਤੇ ਅੱਗੇ ਆਪਾਂ ਜੀ ਹਾਂ ਜੀ ਉਹ ਬੱਚੀ ਆ ਗਈ ਜੀ ਆਪਣੇ ਜੰਗਵੀਰ ਕੋੜਾ ਜੀ ਕਬੱਦੀ ਆ ਕਾਂਟੇ ਦਾ ਬੱਚਾ ਜੀ ਕਾਲੇ ਦਾ ਬੱਚਾ ਜੀ ਮੱਥੇ ਪਟਾਏ ਵਾਲਾ ਜੀ ਉਹਦੀ ਤੇ ਦਾਦੇ ਵਾਲੇ ਪਾਸਿਓਂ ਆ ਗਿਆ ਜੀ ਕਾਲਾ ਕਾਂਟਾ ਜੀ ਉਹਦਾ ਤੇ ਡੈਮੋ ਦੀ ਸੇਮ ਹੀ ਆ ਜੀ ਆਪਣੀ ਤਾਰਾਪੁਰ ਵਾਲੀ ਖੜੀ ਮਤਲਬ ਸਾਰੇ ਬੱਚੇ ਜੀ ਆਪਣੇ ਇੱਕ ਮੇਰ ਦੇ ਹੀ ਆ ਜੀ ਕਰੇ ਠੀਕ ਹੈ ਜੀ ਹਾਂ ਜੀ ਤੇ ਇਹ ਜਿਹੜੀ ਬਾਈ ਘੋੜੀ ਆਪਾਂ ਘੋੜੀ ਵੀ ਦਿਖਾ ਰਹੇ ਮਿੱਤਰਾਂ ਨੂੰ ਇਹਨੇ ਕਿੰਨੇ ਬੱਚੇ ਦਿੱਤੇ ਆਪਣੇ ਕੋਲੇ ਬਈ ਇਹ ਘੋੜੀ ਦੇ ਜੀ ਆਪਣੇ ਕੋਲੇ ਜੀ ਚਾਰ ਬੱਚੇ ਆ ਜੀ ਐਟ ਅ ਟਾਈਮ ਤੇ ਤੇ ਹੁਣ ਦੇ ਮੌਕੇ 'ਚ ਉਹ ਕੁੜੀ ਖਾਲੀ ਆ ਜੀ ਆਪਾਂ ਹੁਣ ਹੀਟ ਕੱਢੀ ਖੜੀ ਆ ਤੇ ਆਪਾਂ ਦੇਣਾ ਜੀ ਜੰਪ ਅੱਗੇ ਘੋੜੇ ਤੋਂ ਜੇ ਜਿਹੜੀ ਹੁਣ ਬੱਚਿਆ ਜੰਗਵੀਰ ਅਲੀ ਇਹਦੀ ਕਿੰਨੀ ਉਮਰ ਹੋ ਗਈ ਬੱਚੇ ਦੀ ਇਹ ਬਾਈ ਅਰਾਊਂਡ 6 ਮਹੀਨੇ ਹੋ ਗਈ ਜੀ ਬੱਚੀ ਅੱਛਾ ਜੀ ਹਾਂਜੀ ਠੀਕ ਆ ਠੀਕ ਆ ਬਾਈ ਤੇ ਉਹ ਕੁੜੀ ਤੁਸੀਂ ਦੱਸਿਓ ਵੀ ਆਪਣੇ ਘਰੀ ਜੰਮਿਆ ਵੀ ਚਾਰ ਬੱਚੇ ਆਪਣੇ ਕੋਲ ਦੇਗੇ ਉਹ ਆ ਗਈ ਖਲੀਦਾਰਾਪੁਰ ਵਾਲੀ ਹਾਂਜੀ ਉਹ ਦਾਰਾਪੁਰ ਵਾਲੀ ਖਲੀਦੀ ਤੇ ਇਹਦੀ ਮਾਂ ਦੀ ਡਿਟੇਲ ਪਤਾ ਆਪਾਂ ਨੂੰ ਆਪਣੀ ਕੁੜੀ ਦੀ ਬਾਈ ਉਹਦੀ ਮਾਂ ਬਾਈ ਨੀਲੀ ਚੰਬੀ ਕਹਿ ਸਕਦੇ ਆ ਜੀ ਆਪਾਂ ਕੁੰਡੀ ਕਾਂਡੀ ਬਹੁਤ ਤੇ ਜੇ ਆਪਾਂ ਗੱਲ ਕਰੀਏ ਜੀ ਉਹਦੀ ਲਾਈਨ ਦੀ ਤਾਂ ਉਹ ਨਹੀਂ ਮੈਂ ਸ਼ੋਰ ਹੈਗਾ ਜੀ ਵੀ ਕੀ ਲਾਈਨ ਸੀਗੀ ਉਹਦੀ ਹਾਈਟ ਸੀਗੀ ਜੀ 62 ਦੇ ਅਰਾਊਂਡ ਤੇ ਉਹਨੇ ਬੱਚੇ ਬਹੁਤ ਤਕੜੇ ਬੱਚੇ ਪੈਦਾ ਕੀਤੇ ਆਪਣੇ ਕੋਲੇ ਵੀ ਕੀਤੇ ਆ ਤੇ ਅੱਗੇ ਜਾ ਕੇ ਵੀ ਕਰ ਰਹੀ ਆ ਜੀ ਉਹਦਾ ਇੱਕ ਪਹਿਲਾਂ ਆਪਣੇ ਇਹਨਾਂ ਮਾਵਾਂ ਤੋਂ ਪਹਿਲਾਂ ਇੱਕ ਬੱਚਾ ਆਇਆ ਸੀਗਾ ਸ਼ਕਤੀ ਘੋੜਾ ਅੱਛਾ ਬਈ ਉਹ ਮੂਮ ਵਾਲੇ ਘੋੜੇ ਦੇ ਨਾਮ ਤੋਂ ਮਸ਼ਹੂਰ ਆ ਜੀ ਉਹ ਐਟ ਅ ਟਾਈਮ ਤੇ ਉਹਦਾ ਇੱਕੋ ਇੱਕ ਬੱਚਾ ਆ ਜੀ ਆਪਣਾ ਰਾਗ ਰਾਜਪਾ ਘੋੜਾ ਹੋਇਆ ਜੀ ਜਿਹੜਾ ਜਿਹੜਾ ਉੱਥੇ ਮੰਡੀ ਸਾਹਿਬ ਖੜਾ ਜੀ ਹਾਂਜੀ ਹੁਣ ਉਹ ਦਾਸੀ ਸਟੱਡ ਫਾਰਮ ਚ ਖੜਾ ਜੀ ਪਹਿਲਾਂ ਉਹ ਬਿੱਟੂ ਬਮਾਲ ਕੋਲੇ ਸੀਗਾ ਜੀ ਉਹ ਇੱਕ ਵ ਇੱਕ ਬੱਚਾ ਆਇਆ ਸੀਗਾ ਜੀ ਉਹਦਾ ਸ਼ਕਤੀ ਦਾ ਜੀ ਹਾਂਜੀ ਉਹ ਛੋਟੀ ਉਮਰ ਚ ਹੀ ਕੋੜਾ ਪੂਰਾ ਹੋ ਗਿਆ ਸੀਗਾ ਜੀ ਆਪਣੇ ਕੋਲੇ ਠੀਕ ਆ ਬਈ ਹਾਂਜੀ ਤੇ ਜਿਵੇਂ ਬਾਈ ਮੈਂ ਗੱਲ ਕਰਾਂ ਵੀ ਸ਼ੁਰੂ ਤੋਂ ਵੀਰ ਨੇ ਦੱਸਿਆ ਮੱਝੂ ਕਾ ਲਾਈਨ ਦੀ ਟੇਸਟ ਰਹਾ ਹਨਾ ਤੁਸੀਂ ਪੁਰਾਣੀਆਂ ਗੱਲਾਂ ਕਰਦੇ ਵੀ ਇੱਥੇ ਤਕਰੀਬਨ 47 ਸਾਲ ਹੋ ਗਏ ਤੁਹਾਨੂੰ ਜਗ੍ਹਾ ਤੇ ਹਾਂਜੀ 47 ਸਾਲ ਹੋ ਗਏ ਇੱਥੇ ਬੈਠਿਆਂ ਜੀ ਠੀਕ ਆ ਜੀ ਬਸ ਸਾਡੇ ਬਜ਼ੁਰਗਾਂ ਨੂੰ ਬਹੁਤ ਸ਼ੌਂਕ ਆ ਪਹਿਲਾਂ ਦੀ ਉਹਨੇ ਕਹਿੰਦੇ ਵੱਡੀ ਕੁੜ ਹਾਂਜੀ ਵੱਡੀ ਚਾਲ ਹੋਵੇ ਠੀਕ ਹੈ ਨਹੀਂ ਗੱਲ ਹੁਣ ਵੀ ਸਾਡੇ ਬਜ਼ੁਰਗ ਬੈਠੇ ਆ ਠੀਕ ਹੈ ਨਹੀਂ ਗੱਲ ਉਹਨੂੰ ਸ਼ੌਂਕ ਸੀ ਆਪਾਂ ਫੋਟੋ ਉੱਤੇ ਆਇਆ ਉਹਦੇ ਫੋਟੋ ਫੋਟੇ ਕਰਿਆ ਹਾਂ ਉਹਨੂੰ ਸ਼ੌਂਕ ਆ ਦਿਲੋਂ ਸ਼ੌਂਕ ਆ ਨੂੰ ਠੀਕ ਹੈ ਨਹੀਂ ਗੱਲ ਠੀਕ ਹੈ ਜੀ ਪਰ ਉਹਨੇ ਮੋੜ ਤੋਂ ਵੱਡੀਆਂ ਕੁੜੀਆਂ ਰੱਖੀਆਂ ਬਿਲਕੁਲ ਜਿਵੇਂ ਅੱਜ ਤਿੰਨ ਪੀੜੀਆਂ ਇਕੱਠੀਆਂ ਹੋਈਆਂ ਵੀਡੀਓ 'ਚ ਤੇ ਤਿੰਨਾਂ ਨੂੰ ਇੱਕ ਦੂਜੇ ਤੋਂ ਵੱਧ ਕੇ ਸ਼ੌਂਕ ਹੈ ਜੀ। ਹਾਂਜੀ। ਉਹਨਾਂ ਨੇ ਮੈਨੂੰ ਗੱਲਾਂ ਵੀ ਸੁਣਾਈਆਂ ਕਹਿੰਦੇ ਮਲ 20-20 ਘੋੜੀਆਂ ਆਪਣੇ ਕਿੱਲੇ ਤੇ ਖੜ੍ਹੀਆਂ ਨੇ। ਹਾਂਜੀ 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 ਬਸ ਕੁਦਰਤੀ ਹੈ ਜੀ ਠੀਕ ਹੈ ਨਹੀਂ ਗੱਲ। ਠੀਕ ਹੈ ਜੀ। ਬਾਕੀ ਉਹ ਪਰਮੇਸ਼ਰ ਦਾ ਹੁਕਮ ਹੈ ਸੱਚੇ ਪਾਤਸ਼ਾਹ ਲੰਮੀ ਉਮਰਾਂ ਕਰੇ ਇਹਨਾਂ ਦੀ ਠੀਕ ਹੈ ਨਹੀਂ ਗੱਲ। ਇਸੇ ਤਰ੍ਹਾਂ ਹੀ ਪਿਆਰ ਬਣਾ ਰਹੇ। ਹਾਂਜੀ ਹਾਂਜੀ ਤੇ ਚਲ ਮਿਲਦੇ ਜੁਲਦੇ ਰਹਿਣ ਭੈਣ ਭਾਈ ਮਿਲਦੇ ਰਹਿੰਦੇ ਹੈ ਮੇਲਿਆਂ 'ਚ ਇਕੱਠੇ ਹੁੰਦੇ ਰਹਿੰਦੇ ਆ ਬੰਦੇ। ਯਾਦਾਂ ਰਹਿ ਜਾਂ ਠੀਕ ਹੈ ਜੀ ਹਾਂਜੀ ਤੇ ਆਪਾਂ ਪਿੰਡ ਤਾਂ ਰਹਿ ਗਿਆ ਮੂਮ ਆਪਾਂ ਜਿਹੜੇ ਹੁਣ ਐਕਟ ਪ੍ਰੈਜੈਂਟ ਇਸ ਜਗ੍ਹਾ ਤੇ ਬੈਠੇ ਆ ਆਪਣੇ ਫਾਰਮ ਦੀ ਲੋਕੇਸ਼ਨ ਕੀ ਹੈ ਜੀ ਇਹ ਬਾਈ ਜੀ ਪਿੰਡ ਤਾਂ ਆਪਾਂ ਨੂੰ ਮੂਮ ਪੈਂਦਾ ਜੀ ਇਹ ਤੇ ਪੌਪੜੀ ਮੂਮ ਦੀ ਏਰੀਆ ਆਪਣਾ ਵੀ ਇੱਕ ਇਧਰ ਪਿੰਡ ਆਪਾਂ ਨੂੰ ਪੈਂਦਾ ਸ਼ੀਨੀਵਾਲ ਖੁਰਦ ਜੀ ਤੇ ਇਧਰ ਆਪਣਾ ਮੂਮ ਪਿੰਡ ਪੈਂਦਾ ਉਹਦੇ ਵਿਚਾਲੇ ਨਹਿਰ ਲੰਘਦੀ ਹੈ ਜੀ ਆਪਣੀ ਨਹਿਰ ਦੇ ਉੱਪਰ ਘਾਰਾ ਜੀ ਆਪਣਾ ਬਿਲਕੁਲ ਨਹਿਰ ਦੇ ਨੇੜੇ ਆਪਾਂ ਕੋਈ ਸ਼ੂਟ ਹੈ ਜਿਹੜੇ ਨਹਿਰ ਤੇ ਹੀ ਲਏ ਆ ਆਪਣੇ ਬਿਲਕੁਲ ਜੀ ਤੇ تنਵੀਰ ਜਿਵੇਂ ਤੁਸੀਂ ਅਬਰੌਡ ਰਹਿੰਦੇ ਹੋ ਹਨਾ 2 ਮਹੀਨੇ ਸੀ ਕਿਹਾ ਵੀ ਛੁੱਟੀ ਲੈ ਕੇ ਮੈਂ ਆਇਆ ਮੰਡੀ ਲ ਤੇ ਬੜੇ ਬਾਹਰ ਜਿਹੜੇ ਸੱਜਣ ਰਹਿੰਦੇ ਆ ਉਹਨਾਂ ਦੀ ਬੜੀ ਤਾਂਗ ਆ ਵੀ ਅਸੀਂ ਪੰਜਾਬ ਚ ਜਾਈਏ ਸਾਡਾ ਫਾਰਮ ਹੋਵੇ ਬਹੁਤ ਦਿਲੀ ਖਵਾਇਸ਼ ਆ ਬਹੁਤ ਲੋਕਾਂ ਦੀ ਸੁਪਨਾ ਇੱਕ ਤਰ੍ਹਾਂ ਦਾ ਹਨਾ ਬਈ ਤੁਸੀਂ ਉਹਨਾਂ ਵੀਰਾਂ ਲਈ ਕੀ ਕਹਿਣਾ ਚਾਹੋਗੇ ਕੀ ਸੰਦੇਸ਼ ਆ ਉਹਨਾਂ ਵੀਰਾਂ ਲਈ ਮੈਂ ਤਾਂ ਇਹ ਸਲਾਹ ਦਿੰਦਾ ਜੀ ਚਲੋ ਆਪਾਂ ਗਏ ਆ ਜੀ ਹੁਣ ਆਪਦੀ ਮਿਹਨਤ ਕਰੋ ਜੀ ਚਾਰ ਪੰਜ ਸਾਲ ਜਿਹੜੀ ਦੱਬ ਕੇ ਕਰਨੀ ਆ ਪਿੰਡ ਮੁੜੋ ਚਲੋ ਸਾਥ ਕਰੋ ਘਰਦਿਆਂ ਨਾਲ ਰਲ ਕੇ ਆਪਦਾ ਫਾਰਮ ਪਾਓ ਘਰਦਿਆਂ ਨਾਲ ਟਾਈਮ ਸਪੈਂਡ ਹੋਊਗਾ ਬਾਕੀ ਥੋੜਾ ਜਿਹੜਾ ਸ਼ੌਂਕ ਹੋਊਗਾ ਉਹ ਐਜ਼ ਅ ਪ੍ਰੋਫੈਸ਼ਨ ਵਧੂਗਾ ਜੀ ਜੇ ਤੁਸੀਂ ਐਜਾ ਪੈਸ਼ਨ ਕਰੋਗੇ ਤਾਂ ਤੁਹਾਡਾ ਕਿਸੇ ਟਾਈਮ ਤੇ ਜਾ ਕੇ ਸ਼ੌਕ ਮਾਰ ਸਕਦਾ ਜੀ ਜੇ ਤੁਸੀਂ ਉਹ ਚੀਜ਼ ਨੂੰ ਐਜ਼ ਅ ਪ੍ਰੋਫੈਸ਼ਨ ਕਰਨ ਲੱਗੋਗੇ ਤਾਂ ਤੁਹਾਨੂੰ ਇਨਕਮ ਵੀ ਆਉਣੀ ਆ ਤੁਸੀਂ ਇਨਵੈਸਟਮੈਂਟ ਵੀ ਕਰਨੀ ਆ ਉਹ ਚੀਜ਼ ਤੇ ਜੀ ਤਾਂ ਉਹ ਚੀਜ਼ ਬੈਸਟ ਰਹੂਗੀ ਜੀ ਸਾਰਿਆਂ ਲਈ ਨਾਲੇ ਤੁਹਾਨੂੰ ਇਨਕਮ ਆਉਣੀ ਆ ਨਾਲੇ ਤੁਹਾਡਾ ਸ਼ੌਕ ਬਣਿਆ ਰਹਿਣਾ ਜੀ ਨਾਲੇ ਇੱਕ ਸੱਜਣ ਬੜੇ ਨਾ ਕਈ ਵਾਰ ਗੱਲਬਾਤ ਕਹਿੰਦੇ ਆ ਵੀ ਯਾਰ ਘੋੜੇ ਬਹੁਤ ਹੋਗੇ ਇਹਨਾਂ ਨੂੰ ਖਰੀਦੂਗਾ ਕੌਣ ਹੋਰ ਮੇਰੀ ਬਾਈ ਜੀ ਨਾਲ ਆਫ ਕੈਮਰਾ ਗੱਲ ਹੋ ਰਹੀ ਸੀ ਤੇ ਉਹ ਕਹਿੰਦੀ ਬਸ਼ੇਰੀਆਂ ਸਾਤੋਂ ਖੋਖੋ ਕੇ ਲੈ ਕੇ ਜਾ ਰਹੇ ਵੀ ਅਸੀਂ ਲੋਕਾਂ ਨੂੰ ਜਵਾਬ ਦੇਣੇ ਉਹ ਕਹਿੰਦੇ ਸਾਨੂੰ ਤੇ ਇੱਕ ਵਾਰ ਮੁੱਲ ਮੰਗੋ ਜੀ ਇਹ ਚੰਗੀ ਨਸਲ ਚੰਗੀ ਚੀਜ਼ ਘਰੇ ਰੱਖਾਂਗੇ ਉਹਦਾ ਚਲੋ ਆਪਾਂ ਨੂੰ ਵੈਸੀ ਵੀ ਬੈਨੀਫਿਟ ਮਿਲਦਾ ਜਿਵੇਂ ਆਪਾਂ ਕਿਸਾਨੀ ਨਾਲ ਕਹਿ ਦਈਏ ਸਹਾਇਕ ਧੰਦਾ ਕਹਿ ਲਈ ਆਪਣਾ ਜੀ ਤੇ ਆਪਣਾ ਸ਼ੌਂਕ ਵੀ ਆਪਾਂ ਆਪਦੇ ਜਿਵੇਂ ਬਾਈ ਨੇ ਕਿਹਾ ਪਰਿਵਾਰ ਨਾਲ ਜੁੜੇ ਵੀ ਰਹਿੰਦੇ ਆ ਜੀ ਬਿਲਕੁਲ ਸਹੀ ਗੱਲ ਜੀ ਕਿ ਜ਼ਰੀਆ ਹੋ ਜਾਂਦਾ ਜੀ ਜੇ ਹੁਣ ਮੁੰਡਾ ਬਾਹਰ ਬੈਠਾ ਆਪਣਾ ਜੀ ਤੁਹਾਨੂੰ ਰੋਜ਼ ਬਹਾਨੇ ਨਾਲ ਫੋਨ ਕਰ ਲੈਂਦਾ ਵੀ ਆਪਣਾ ਕਿਹੜਾ ਘੋੜਾ ਕਿੰਨਿਆ ਕਿਵੇਂ ਨਹੀਂ ਬਿਲਕੁਲ ਸਹੀ ਵਾਰ ਹੁਣ ਜਦ ਘਰ ਚ ਕਈਆਂ ਨੇ ਪਸ਼ੂ ਵੇਚਤੇ ਬੰਦਾ ਸਹੀ ਗੱਲ ਹੈ ਜੀ ਹੋਰ ਬਾਹਰਲਾ ਵੀ ਕਹੀ ਜਾਂਦਾ ਵੀ ਹੋਰ ਸੁਣਾ ਕੀ ਹਾਲ ਨੇ ਇਧਰਲਾ ਵੀ ਕਹੀ ਜਾਂਦਾ ਹੋਰ ਸੁਣਾ ਕੀ ਹਾਲ ਨੇ ਕੋਈ ਗੱਲ ਦਾ ਟੋਪਿਕ ਬਣਦੀ ਨਹੀਂ ਉਹਨਾਂ ਦਾ ਜੀ ਤੇ ਲੋ ਵੀ ਮਿੱਤਰੋ ਮੈਂ ਤੁਹਾਨੂੰ ਸੇਖੋਂ ਸਟੱਡ ਫਾਰਮ ਦਾ ਬੜਾ ਬਿਹਤਰੀਨ ਇੱਕ ਮੱਝੂ ਕੇ ਲਾਈਨ ਦਾ ਘੋੜਾ ਦਿਖਾਇਆ ਤੇ ਇੱਕ ਕੋੜਾ ਹੋਰ ਵੀ ਮੱਝੂ ਕੇ ਲਾਈਨ ਦਾ ਉਹ ਹੋ ਸਕਦਾ ਵੀਰ ਉਹ ਨਹੀਂ ਦੇ ਵੀ ਦੇਣ ਜਿਸੇ ਕਿਸੇ ਮਿੱਤਰ ਨੇ ਘੋੜਾ ਲੈਣਾ ਹੋਵੇ ਨੀਲਾ ਸ਼ਕੀਨ ਨੇ ਤਾਂ ਉਹ ਵਸ਼ੇਰਾ ਜੀ 3 ਸਾਲ ਦਾ ਹੋਇਆ ਦੰਦਾਂ ਤੋਂ ਦੋ ਹੈ ਜੀ ਦੋ ਦੰਦ ਹੈ ਅਜੇ ਦੋ ਦੰਦ ਦਾ ਵੀ ਤੇ ਕੱਦ ਉਹਦਾ 36 ਇੰਚਾ ਉਹ ਵੀਰ ਉਹਨੂੰ ਫੋਨ ਲਾ ਲਓ ਕੀ ਰਹੀ ਗੱਲ ਸੁਲਤਾਨ ਦੀ ਸੁਲਤਾਨ ਦੀ ਸਟੱਡੀ ਸਰਵਿਸ ਓਪਨਾ ਤੇ ਫੀਸ ਤੁਸੀਂ ਇਹ ਦੇਖ ਲਓ ਵੀ ਇਦੋਂ ਜਾਜ ਮੈਨੂੰ ਨਹੀਂ ਲੱਗਦਾ ਵੀ 67 ਇੰਚ ਦੇ ਘੋੜੇ ਦੀ ਕੋਈ ਜਾਜ ਫੀਸ ਇਦੋਂ ਹੋ ਸਕਦੀ ਆ ਤੇ ਜੰਪ ਦਾ ਬਾਈ ਕਹਿੰਦੇ ਕੋਈ ਚੱਕਰ ਨਹੀਂ ਹੈਗਾ ਤੇ ਡਾਕਟਰ ਵਗੈਰਾ ਦੀ ਸਹੂਲਤ ਤੁਹਾਨੂੰ ਆਪਣੇ ਪੰਜਾਬ ਵਿੱਚ ਪਤੀਏ ਵੀ ਸਾਰੇ ਕਿਤੇ ਹੈਗੀ ਆ ਜੀ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਖਾਸ ਕਰਕੇ ਬਾਹਰਲੇ ਕਿਉਂਕਿ ਮੁੰਡਾ ਬਾਹਰੇ ਵੀ ਰਹਿੰਦਾ ਤੇ ਆਪਣੀ ਧਰਤੀ ਨਾਲ ਜੁੜਿਆ ਵੀ ਤੇ ਘੋੜਿਆਂ ਦਾ ਸ਼ੌਂਕ ਵੀ ਪੂਰਾ ਹੈ ਵੀਡੀਓ ਕਿਵੇਂ ਲੱਗੀ ਉਹ ਜਰੂਰ ਦੱਸਿਓ ਬਾਈ ਜੀ ਬਹੁਤ ਬਹੁਤ ਧੰਨਵਾਦ ਧੰਨਵਾਦ ਵੀਰੇ ਸ਼ੁਕਰੀਆ ਤੁਹਾਡਾ